ਡਾ ਹਰਕੇਸ਼ ਸਿੰਘ ਸਿੱਧੂ ਦੀ ਸਵੈ-ਜੀਵਨੀ ਸਰਪੰਚ ਤੋਂ ਡੀ ਸੀ ਤੱਕ ਦਾ ਅਗਲਾ ਅੰਕ ਪੈਂਤੀ। ਜਾਂਦੇ ਚੋਰ ਦੀ ਪੱਗ ਸਹੀ। ਘੋੜਿਆਂ ਨੂੰ ਜਦ ਤੂੜੀ ਪਾਉਂਦੇ, ਖੋਤਿਆਂ ਅੱਗੇ ਦਾਣਾ, ਅਸਵਾਰੀ ਵੇਲੇ ਓੜਕ ਖੋਤਿਆਂ ਨਸਲਾਂ ਉੱਪਰ ਜਾਣਾ। ਮੈਂ ਅੱਠਵੀਂ ਜਮਾਤ ਵਿੱਚ ਪੜ੍ਹਦਾ ਸੀ। ਉਹਨਾਂ ਦਿਨਾਂ ਵਿੱਚ ਮੇਰੇ ਦਾਦਕੇ ਪਿੰਡ ਵਿੱਚ ਅਸੀਂ ਆਪਣੀ ਕੁਝ ਬਸਤੀ ਵਾੜੇ ਵਾਲੀ ਜ਼ਮੀਨ ਵੇਚੀ ਸੀ। ਉਹ ਦੋ ਹਜ਼ਾਰ ਰੁਪਏ ਮੇਰੇ ਨਾਨਾ ਜੀ ਨੇ ਆੜ੍ਹਤੀਏ ਦੇ ਕੋਲ ਰੱਖ ਦਿੱਤੇ ਸੀ, ਕਿਉਂਕਿ ਆੜ੍ਹਤੀਏ ਬੈਂਕ ਨਾਲੋਂ ਵੱਧ ਵਿਆਜ ਦਿੰਦੇ ਸਨ। ਭਾਵੇਂ ਅੱਜ ਕੱਲ੍ਹ ਤਾਂ ਆੜ੍ਹਤੀਏ ਬਹੁਤ ਸਾਰੇ ਜੱਟਾਂ ਦੇ ਪੈਸੇ ਮੋਟੇ ਵਿਆਜ ਦਾ ਝਾਂਸਾ ਦੇ ਕੇ ਲੈ ਲੈਂਦੇ ਹਨ ਤੇ ਪਿੱਛੋਂ ਦਿਵਾਲਾ ਕੱਢ ਕੇ ਤੁਰ ਜਾਂਦੇ ਹਨ। ਪੈਂਤੀ ਸਾਲ ਪਹਿਲਾਂ ਅਜਿਹਾ ਇੰਨਾ ਭੈੜਾ ਜ਼ਮਾਨਾ ਨਹੀਂ ਸੀ ਆਇਆ। ਬੰਦੇ ਮੂੰਹ ਦੀ ਲਿਹਾਜ਼ ਅਤੇ ਅੱਖ ਦੀ ਸ਼ਰਮ ਮੰਨਦੇ ਸਨ। ਇੱਕ ਦਿਨ ਸਾਡੇ ਪਿੰਡ ਵਿੱਚ ਐਸੀ ਮੰਦਭਾਗੀ ਘਟਨਾ ਘਟ ਗਈ ਜਿਸ ਨੂੰ ਲਿਖਣ ਲੱਗੇ ਵੀ ਸ਼ਰਮ ਜਿਹੀ ਆਉਂਦੀ ਹੈ। ਭਾਵੇਂ ਉਹਨਾਂ ਦਿਨਾਂ ਵਿੱਚ ਇਹ ਅਣਹੋਣੀ ਤੇ ਸ਼ਰਮਨਾਕ ਘਟਨਾ ਸੀ, ਪਰ ਹੁਣ ਤਾਂ ਅਜਿਹੀਆਂ ਕਲਯੁਗੀ ਘਟਨਾਵਾਂ ਦੀਆਂ ਖਬਰਾਂ ਦੀਆਂ ਸੁਰਖੀਆਂ ਅਖਬਾਰਾਂ ਵਿੱਚ ਨਿੱਤ ਲੱਗਦੀਆਂ ਹਨ। ਸਾਡੇ ਪਿੰਡ ਦੇ ਇੱਕ ਛੜੇ ਬੰਦੇ ਨੇ ਪਿੰਡ ਦੀ ਹੀ ਇੱਕ ਦਲਿਤ ਔਰਤ, ਜੋ ਖੇਤਾਂ ਵਿੱਚ ਆਪਣੇ ਪਸ਼ੂਆਂ ਲਈ ਘਾਹ ਕੱਟ ਰਹੀ ਸੀ, ਨੂੰ ਆਲਾ ਦੁਆਲਾ ਵੇਖ ਕੇ ਕੱਲੀ ਤੱਕ ਕੇ ਉਸ ਨਾਲ ਜ਼ਬਰ ਜਨਾਹ ਕੀਤਾ। ਉਸ ਔਰਤ ਨੇ, ਜੋ ਦੋ ਬੱਚਿਆਂ ਦੀ ਮਾਂ ਸੀ, ਆਪਣੇ ਆਪ ਨੂੰ ਉਸ ਵਹਿਸ਼ੀ ਦਰਿੰਦੇ ਦੇ ਪੰਜੇ ਵਿੱਚੋਂ ਆਜ਼ਾਦ ਕਰਾਉਣ ਦੀ ਕੋਸ਼ਿਸ਼ ਕੀਤੀ, ਪਰ ਵਾਹ ਨਾ ਲੱਗਦੀ ਵੇਖ ਕੇ ਉਸਨੇ ਢੇਰੀ ਸੁੱਟ ਕੇ ਆਪਣੇ ਆਪ ਨੂੰ ਸਮਰਪਣ ਕਰ ਦਿੱਤਾ। ਜਦੋਂ ਉਹ ਦੋਵੇਂ ਉੱਠ ਕੇ ਆਪੋ ਆਪਣੇ ਪਾਸੇ ਤੁਰਨ ਲੱਗੇ ਤਾਂ ਉਸ ਔਰਤ ਨੇ ਥੋੜ੍ਹੀ ਦੂਰ ਤੋਂ ਮੇਰੇ ਨਾਨਾ ਜੀ ਨੂੰ ਵੇਖ ਲਿਆ, ਜੋ ਆਪਣੇ ਖੇਤ ਵਿੱਚ ਬਰਸੀਨ ਕੱਟ ਰਹੇ ਸਨ। ਭਾਵੇਂ ਮੇਰੇ ਨਾਨਾ ਜੀ ਨੇ ਉਹਨਾਂ ਨੂੰ ਨਹੀਂ ਵੇਖਿਆ ਸੀ, ਪਰ ਉਸ ਔਰਤ ਨੂੰ ਇਹ ਮਹਿਸੂਸ ਹੋਇਆ ਜਿਵੇਂ ਸਾਰੀ ਦੁਰਘਟਨਾ ਨੂੰ ਮੇਰੇ ਨਾਨਾ ਜੀ ਨੇ ਵੇਖ ਲਿਆ ਹੋਵੇ। ਇਸ ਨਾਲ ਉਸ ਨੂੰ ਇਹ ਡਰ ਪੈ ਗਿਆ ਕਿ ਸਾਰੇ ਪਿੰਡ ਵਿੱਚ ਉਸ ਦੀ ਬਦਨਾਮੀ ਹੋ ਜਾਵੇਗੀ। ਉਸ ਨੇ ਉੱਚੀ ਉੱਚੀ ਰੌਲਾ ਪਾਉਣਾ ਸ਼ੁਰੂ ਕਰ ਦਿੱਤਾ, ਇਸ ਕਲਯੁਗੀ ਵਹਿਸ਼ੀ ਦਰਿੰਦੇ ਨੇ ਮੇਰੀ ਇੱਜ਼ਤ ਨੂੰ ਹੱਥ ਪਾ ਲਿਆ ਤੇ ਮੇਰੇ ਕੱਪੜੇ ਫਾੜ ਦਿੱਤੇ, ਮੈਂ ਬਰਬਾਦ ਹੋ ਗਈ, ਮੈਂ ਲੁੱਟੀ ਗਈ, ਆਹ ਵੇਖੋ ਬਾਬਾ ਜੀ ਮੇਰਾ ਕੀ ਹਾਲ ਕੀਤਾ ਹੈ। ਮੇਰੇ ਨਾਨਾ ਜੀ ਨੇ ਉਸੇ ਵੇਲੇ ਉਸ ਆਦਮੀ ਨੂੰ ਫਿੱਟ ਲਾਹਨਤ ਦਿੱਤੀ ਤੇ ਧਰਕਾਰਿਆ ਕਿ ਉਸਨੇ ਇਹ ਘਿਨਾਉਣੀ ਹਰਕਤ ਕਿਉਂ ਕੀਤੀ ਹੈ। ਉਲਟਾ ਦੋਸ਼ ਲਾਉਣ ਲੱਗ ਪਿਆ, ਮੇਰੇ ਖੇਤਾਂ ਚੋਂ ਪੱਠੇ ਵੱਢ ਕੇ ਲਿਜਾ ਰਹੀ ਸੀ, ਮੈਂ ਰੋਕਿਆ, ਉਲਟਾ ਝੂਠੇ ਖੇਖਣ ਕਰਨ ਲੱਗ ਪਈ ਹੈ, ਇਸ ਨੇ ਕੱਪੜੇ ਆਪ ਹੀ ਪਾੜੇ ਆ, ਮੇਰੇ ਤੇ ਝੂਠਾ ਇਲਜ਼ਾਮ ਲਾਉਂਦੀ ਹੈ। ਹੁਣ ਗੱਲ ਦਬਣ ਦੀ ਬਜਾਏ ਸ਼ਾਮ ਤੱਕ ਜੰਗਲ ਦੀ ਅੱਗ ਵਾਂਗ ਸਾਰੇ ਪਿੰਡ ਵਿੱਚ ਫੈਲ ਗਈ। ਉਸ ਔਰਤ ਨੇ ਆਪਣੇ ਘਰ ਵਾਲੇ ਸਮੇਤ ਥਾਣੇ ਜਾ ਕੇ ਪਰਚਾ ਦਰਜ ਕਰਵਾ ਦਿੱਤਾ ਤੇ ਉਸ ਆਦਮੀ ਨੂੰ ਪੁਲਿਸ ਫੜ ਕੇ ਲੈ ਗਈ। ਜੁਰਮ ਕਾਬਲੇ ਜ਼ਮਾਨਤ ਨਾ ਹੋਣ ਕਰਕੇ ਉਸ ਨੂੰ ਜੁਡੀਸ਼ੀਅਲ ਹਿਰਾਸਤ ਵਿੱਚ ਹੀ ਕਈ ਮਹੀਨੇ ਰਹਿਣਾ ਪਿਆ। ਉਸ ਆਦਮੀ ਨੂੰ ਜਿਸ ਨੇ ਇਹ ਘਿਨਾਉਣੀ ਹਰਕਤ ਕੀਤੀ ਸੀ, ਪੁਲਿਸ ਨੂੰ ਰਿਸ਼ਵਤ ਦੇਣ ਲਈ, ਕਚਹਿਰੀ ਵਿੱਚ ਵਕੀਲ ਕਰਨ ਲਈ ਤੇ ਮੁਕੱਦਮੇ ਦੀ ਪੈਰਵੀ ਕਰਨ ਲਈ ਪੈਸੇ ਚਾਹੀਦੇ ਸਨ। ਉਹ ਖੁਦ ਤਾਂ ਜੇਲ੍ਹ ਵਿੱਚ ਚਲਾ ਗਿਆ। ਪਿੱਛੋਂ ਉਸ ਦੀ ਵਿਧਵਾ ਮਾਤਾ ਨੇ ਆਪਣੇ ਪੁੱਤਰ ਦੀ ਰਿਹਾਈ ਲਈ, ਮੁਕੱਦਮੇ ਦੀ ਪੈਰਵੀ ਕਰਨ ਲਈ ਪੈਸਿਆਂ ਦੀ ਜ਼ਰੂਰਤ ਕਰਕੇ ਆਪਣੀ ਜ਼ਮੀਨ, ਜੋ ਉਸ ਵੇਲੇ ਦੇ ਜੇਲ੍ਹ ਦੀ ਹਵਾਖਾਰੇ ਪੁੱਤਰ ਦੇ ਨਾਮ ਸੀ, ਉਸ ਨੂੰ ਆੜ ਰਹਿਣ ਲਈ ਵਿਉਂਤ ਬਣਾ ਕੇ ਰਾਸ਼ੀ ਹਾਸਲ ਕਰਨ ਦਾ ਢੰਗ ਸੋਚਿਆ। ਉਹ ਵਿਧਵਾ ਔਰਤ ਮੇਰੇ ਨਾਨਾ ਜੀ ਪਾਸ ਆਈ ਤੇ ਕਹਿਣ ਲੱਗੀ, ਬਾਬਾ ਜੀ, ਸਾਡਾ ਜ਼ਮੀਨ ਦਾ ਕਿੱਲਾ ਗਹਿਣੇ ਆੜ ਰਹਿਣੇ ਰੱਖ ਲਓ, ਸਾਨੂੰ ਦੋ ਹਜ਼ਾਰ ਰੁਪਏ ਦੀ ਲੋੜ ਹੈ। ਤੁਸੀਂ ਤਾਂ ਜਾਣਦੇ ਹੋ ਸਾਡੇ ਤੇ ਅਣਿਆਈ ਬਿਪਤਾ ਪੈ ਗਈ ਹੈ। ਢਿੱਡ ਦੇ ਜੰਮੇ ਨੂੰ ਜੇਲ੍ਹ ਤੋਂ ਛਡਾਉਣਾ ਹੈ। ਮੇਰਾ ਪੁੱਤ ਜੇਲ੍ਹ ਵਿੱਚ ਰੁਲ ਜਾਊ ਤੇ ਮੈਂ ਇੱਥੇ ਗਲੀਆਂ ਵਿੱਚ ਇਕੱਲੀ ਰੁਲ ਜਾਊਂਗੀ। ਤੁਸੀਂ ਮੇਰੀ ਮਦਦ ਕਰੋ। ਮੇਰੇ ਨਾਨਾ ਜੀ ਨੇ ਘਰ ਵਿੱਚ ਸੋਚ ਵਿਚਾਰ ਕਰਕੇ ਜਿਹੜੇ ਸਾਡੀ ਬਸਤੀ ਵੇਚ ਕੇ ਦੋ ਹਜ਼ਾਰ ਰੁਪਏ ਆੜ੍ਹਤੀਏ ਕੋਲ ਵਿਆਜ ਤੇ ਰੱਖੇ ਸਨ, ਉਹਨਾਂ ਰੁਪਇਆਂ ਦੀ ਇੱਕ ਕਿੱਲਾ ਜ਼ਮੀਨ ਸਾਡੇ ਖੇਤ ਨਾਲ ਲੱਗਦੀ ਹੋਣ ਕਰਕੇ ਆੜ ਰਹਿਣ ਤੇ ਲੈਣਾ ਮੰਨ ਲਿਆ। ਆੜ ਰਹਿਣ ਦੀ ਰਜਿਸਟਰੀ ਸੁਨਾਮ ਤਹਿਸੀਲ ਵਿੱਚ ਹੋਣੀ ਸੀ। ਜ਼ਮੀਨ ਦੀ ਰਜਿਸਟਰੀ ਤਾਂ ਉਸ ਬਲਾਤਕਾਰ ਦੇ ਮੁਕੱਦਮੇ ਦੇ ਦੋਸ਼ੀ ਵੱਲੋਂ ਹੀ ਕਰਵਾਈ ਜਾਣੀ ਸੀ, ਕਿਉਂਕਿ ਜ਼ਮੀਨ ਉਸ ਦੇ ਨਾਮ ਪਰ ਸੀ। ਅਰਜ਼ੀ ਨਵੀਸ ਕੋਲ ਰਜਿਸਟਰੀ ਲਿਖਾ ਲਈ ਗਈ ਤੇ ਅਰਜ਼ੀ ਨਵੀਸ ਨੇ ਕਿਹਾ ਕਿ ਸਾਢੇ ਉੱਨੀ ਰੁਪਏ ਹੋਰ ਫੀਸ ਭਰਨੀ ਪਵੇਗੀ, ਕਿਉਂਕਿ ਦੋਸ਼ੀ ਹਵਾਲਾਤ ਵਿੱਚ ਹੋਣ ਕਾਰਨ ਨਾਇਬ ਤਹਿਸੀਲਦਾਰ, ਜਿਸ ਦੀ ਉਸ ਦਿਨ ਰਜਿਸਟਰੀ ਦੀ ਵਾਰੀ ਸੀ, ਅਦਾਲਤ ਵਿੱਚ ਨਹੀਂ ਆ ਸਕਦਾ। ਇਸ ਲਈ ਫੀਸ ਭਰ ਕੇ ਸਬ ਜੇਲ੍ਹ ਵਿੱਚ ਰਜਿਸਟਰੀ ਕਰਨ ਲਈ ਨਾਇਬ ਤਹਿਸੀਲਦਾਰ ਨੂੰ ਗਵਾਹਾਂ ਸਮੇਤ ਜਾ ਕੇ ਉਸ ਜ਼ਮੀਨ ਨੂੰ ਰਹਿਣ ਕਰਨ ਵਾਲੇ ਦੇ ਦਸਤਖਤ ਜਾਂ ਅੰਗੂਠਾ ਲਵਾ ਕੇ ਫਿਰ ਰਜਿਸਟਰੀ ਦੀ ਕਾਰਵਾਈ ਮੁਕੰਮਲ ਹੋਣੀ ਸੀ। ਮੈਨੂੰ ਉਹਨਾਂ ਦਿਨਾਂ ਵਿੱਚ ਕੁਝ ਨਹੀਂ ਪਤਾ ਸੀ ਕਿ ਮਾਲ ਮਹਿਕਮੇ ਦੀ ਕਾਰਵਾਈ ਕਿਵੇਂ ਚੱਲਦੀ ਹੈ। ਸ਼ਾਮ ਦੇ ਚਾਰ ਵੱਜ ਗਏ। ਨਾਇਬ ਤਹਿਸੀਲਦਾਰ ਨੂੰ ਅਰਜ਼ੀ ਨਵੀਸ ਅਤੇ ਪਿੰਡ ਦਾ ਨੰਬਰਦਾਰ ਦੋ ਵਾਰ ਜਾ ਕੇ ਕਹਿ ਚੁੱਕੇ ਸਨ ਕਿ ਉਹ ਜੇਲ੍ਹ ਵਿੱਚ ਜਾ ਕੇ ਆੜ ਰਹਿਣ ਦੀ ਰਜਿਸਟਰੀ ਤਸਦੀਕ ਕਰ ਦੇਵੇ, ਪਰ ਨਾਇਬ ਤਹਿਸੀਲਦਾਰ ਟਸ ਤੋਂ ਮਸ ਨਾ ਹੋਵੇ। ਅਖੀਰ ਅਰਜ਼ੀ ਨਵੀਸ ਨੇ ਕਿਹਾ ਕਿ ਰਜਿਸਟਰੀ ਕਰਨ ਜੇਲ੍ਹ ਵਿੱਚ ਜਾਣ ਲਈ ਨਾਇਬ ਤਹਿਸੀਲਦਾਰ ਦੋ ਸੌ ਰੁਪਏ ਫੀਸ ਮੰਗਦਾ ਹੈ। ਮੈਂ ਕਿਹਾ ਸਰਕਾਰੀ ਫੀਸ ਤਾਂ ਭਰਤੀ। ਤਾਂ ਮੈਨੂੰ ਜਵਾਬ ਮਿਲਿਆ ਕਿ ਇਹ ਰਿਸ਼ਵਤ ਹੁੰਦੀ ਹੈ, ਮੈਂ ਅਜੇ ਨਿਆਣਾ ਹਾਂ, ਇਸ ਲਈ ਇਹ ਨੁਕਤੇ ਨਹੀਂ ਸਮਝ ਸਕਦਾ। ਮੈਂ ਰਿਸ਼ਵਤ ਦੇ ਖਿਲਾਫ ਮੇਰੇ ਨਾਨਾ ਜੀ ਕੋਲੋਂ ਰੋਜ਼ ਉਪਦੇਸ਼ ਸੁਣਦਾ ਸੀ ਕਿ ਸਾਡੇ ਮੁਲਕ ਨੂੰ ਰਿਸ਼ਵਤ ਰੂਪੀ ਸਿਉਂਕ ਖਾ ਗਈ, ਨਹੀਂ ਤਾਂ ਇਹ ਸੋਨੇ ਦੀ ਚਿੜੀਆ ਸੀ, ਰਾਖੇ ਖੇਤ ਨੂੰ ਖਾਣ ਲੱਗੇ ਨੇ। ਮੇਰੇ ਨਾਨਾ ਜੀ ਨਾਲ ਮੈਂ ਇਸ ਕਹਾਣੀ ਵਿੱਚ ਇੱਕ ਜ਼ਰੂਰੀ ਪਾਤਰ ਵਾਂਗ ਸ਼ਾਮਲ ਸੀ। ਮੈਂ ਅੜ ਗਿਆ, ਇਹ ਦੋ ਸੌ ਰੁਪਏ ਕਾਹਦੇ? ਮੇਰੇ ਨਾਨਾ ਜੀ ਜਿਹੜੇ ਹਰ ਸਮੇਂ ਮੈਨੂੰ ਇਮਾਨਦਾਰੀ, ਨੇਕੀ, ਸੱਚ, ਇਨਸਾਫ ਤੇ ਕਾਨੂੰਨ ਦੀਆਂ ਗੱਲਾਂ ਦਾ ਉਪਦੇਸ਼ ਦਿੰਦੇ ਸਨ, ਉਹਨਾਂ ਨੇ ਅਰਜ਼ੀ ਨਵੀਸ ਨਾਲ ਗੱਲ ਕੀਤੀ। ਅਰਜ਼ੀ ਨਵੀਸ ਨੇ ਸਮਝਾਇਆ, ਸਰਦਾਰ ਜੀ, ਤੁਸੀਂ ਪੰਜ ਛੇ ਬੰਦੇ ਰਜਿਸਟਰੀ ਕਰਾਉਣ ਲਈ ਆਏ ਹੋ, ਪੰਜ ਵਜੇ ਛੁੱਟੀ ਹੋਣ ਵਾਲੀ ਹੈ। ਜੇ ਅੱਜ ਰਜਿਸਟਰੀ ਨਾ ਹੋਈ ਤਾਂ ਤੁਹਾਨੂੰ ਕੱਲ੍ਹ ਨੂੰ ਫੇਰ ਆਉਣਾ ਪਊ। ਹੋ ਸਕਦਾ ਕਿ ਕੱਲ੍ਹ ਨੂੰ ਵੀ ਇਹ ਫੇਰ ਨਾ ਹੋਵੇ। ਪਰਸੋਂ ਨੂੰ ਵੱਡੇ ਤਹਿਸੀਲਦਾਰ ਦੀ ਡਿਊਟੀ ਹੈ, ਉਸ ਦੀ ਫੀਸ ਇਸ ਤੋਂ ਵੀ ਵੱਧ ਹੈ। ਤੁਹਾਡੀ ਮਰਜ਼ੀ ਹੈ, ਤੁਸੀਂ ਸਿੱਧੇ ਗੱਲ ਕਰ ਲਓ। ਮੇਰੇ ਨਾਨਾ ਜੀ ਮੈਨੂੰ ਸਮਝਾਉਣ ਲੱਗ ਪਏ ਕਿ ਜਦੋਂ ਤੂੰ ਅਫਸਰ ਬਣ ਗਿਆ ਤਾਂ ਰਿਸ਼ਵਤ ਨਾ ਖਾਈਂ, ਨਾਇਬ ਤਹਿਸੀਲਦਾਰ ਤਾਂ ਆਪਣੇ ਕਹੇ ਤੋਂ ਕੰਮ ਨਹੀਂ ਕਰੇਗਾ। ਉਹਨਾਂ ਦਿਨਾਂ ਵਿੱਚ ਮੈਨੂੰ ਨਹੀਂ ਪਤਾ ਸੀ ਕਿ ਜੇਕਰ ਕੋਈ ਰਿਸ਼ਵਤ ਮੰਗੇ ਤੇ ਜਾਇਜ਼ ਕੰਮ ਨਾ ਕਰੇ ਤਾਂ ਉਸ ਦੇ ਖਿਲਾਫ ਕਾਰਵਾਈ ਕਿਵੇਂ ਕਰੀਦੀ ਹੈ। ਮੈਂ ਚੁੱਪ ਕਰ ਗਿਆ। ਨਾਇਬ ਤਹਿਸੀਲਦਾਰ ਨੂੰ ਦੋ ਸੌ ਰੁਪਏ ਅਰਜ਼ੀ ਨਵੀਸ ਰਾਹੀਂ ਪੁੱਜ ਗਏ। ਪੰਦਰਾਂ ਮਿੰਟਾਂ 'ਚ ਹੀ ਉਹ ਸਕੂਟਰ ਤੇ ਸਬ ਜੇਲ੍ਹ ਪਹੁੰਚ ਗਿਆ। ਅਸੀਂ ਪੈਦਲ ਹੀ ਵੀਹ ਪੱਚੀ ਕੁ ਮਿੰਟਾਂ ਦੇ ਅਰਸੇ ਵਿੱਚ ਉੱਥੇ ਪੁੱਜ ਗਏ। ਸਬ ਜੇਲ੍ਹ ਮੁਲਾਜ਼ਮ ਨੇ ਵਿਹੜੇ ਵਿੱਚ ਇੱਕ ਮੇਜ਼ ਤੇ ਕੁਝ ਕੁਰਸੀਆਂ ਇਸ ਕਾਰਜ ਲਈ ਸਜਾਈਆਂ ਪਈਆਂ ਸਨ ਤੇ ਬਲਾਤਕਾਰ ਦੇ ਦੋਸ਼ੀ ਨੂੰ ਹਵਾਲਾਤ ਵਿੱਚੋਂ ਬਾਹਰ ਕੱਢ ਲਿਆਂਦਾ। ਪੰਜ ਸੱਤ ਮਿੰਟਾਂ ਵਿੱਚ ਹੀ ਕਾਰਵਾਈ ਮੁਕੰਮਲ ਹੋ ਗਈ। ਮੈਨੂੰ ਦੋ ਸੌ ਰੁਪਏ ਦਾ ਬੜਾ ਅਫਸੋਸ ਹੋਇਆ। ਮੈਂ ਇਹ ਕਹਿੰਦਾ ਰਿਹਾ ਕਿ ਇਹਨਾਂ ਲੋਕਾਂ ਨੂੰ ਤਨਖਾਹ ਕਾਹਦੀ ਮਿਲਦੀ ਹੈ, ਲੋਕਾਂ ਨੂੰ ਲੁੱਟ ਰਹੇ ਹਨ। ਖੈਰ, ਮੈਂ ਨਿਆਣਾ ਸੀ, ਮੇਰੀ ਕੋਈ ਪੇਸ਼ ਨਾ ਗਈ, ਪਰ ਇਹ ਘਟਨਾ ਮੇਰੇ ਜ਼ਿਹਨ ਵਿੱਚ ਰੜਕਦੀ ਰਹੀ ਕਿ ਜੇ ਕਿਤੇ ਅਕਾਲ ਪੁਰਖ ਨੇ ਸਮਾਂ ਦਿੱਤਾ ਤਾਂ ਰਿਸ਼ਵਤਖੋਰੀ ਦੇ ਖਿਲਾਫ ਲੜਾਂਗੇ।
ਉੱਨੀ ਸੌ ਚੁਰਾਸੀ ਵਿੱਚ ਉਹ ਨਾਇਬ ਤਹਿਸੀਲਦਾਰ ਤਰੱਕੀ ਕਰਕੇ ਪੀ ਸੀ ਐਸ ਅਧਿਕਾਰੀ ਬਣ ਗਿਆ ਤੇ ਪਟਿਆਲੇ ਹੀ ਉਸ ਦੀ ਪੋਸਟਿੰਗ ਸੀ। ਮੈਂ ਵੀ ਉੱਨੀ ਸੌ ਛਿਆਸੀ ਵਿੱਚ ਪੀ ਸੀ ਐਸ ਭਰਤੀ ਹੋ ਗਿਆ ਸੀ। ਮੈਂ ਉਸ ਨੂੰ ਅਕਸਰ ਕਈ ਵਾਰੀ ਦਫ਼ਤਰੀ ਤੇ ਸਮਾਜਿਕ ਸਮਾਗਮਾਂ ਵਿੱਚ ਮਿਲਦਾ ਸੀ, ਪਰੰਤੂ ਹਰ ਵਾਰੀ ਮੇਰੇ ਮਨ ਵਿੱਚ ਦੋ ਸੌ ਰੁਪਏ ਦੀ ਰਿਸ਼ਵਤ ਵਾਲੀ ਗੱਲ ਯਾਦ ਆਉਂਦੀ। ਉਹ ਮੈਨੂੰ ਮੇਰੇ ਹੱਕ ਸੱਚ ਦੇ ਦੋ ਸੌ ਰੁਪਏ ਦਾ ਚੋਰ ਲੱਗਦਾ। ਮੈਂ ਇੱਕ ਦਿਨ ਪਿੰਡ ਛੁੱਟੀ ਗਿਆ। ਮੈਂ ਨਾਨਾ ਜੀ ਨੂੰ ਦੱਸਿਆ ਕਿ ਉਹ ਰਿਸ਼ਵਤਖੋਰ ਨਾਇਬ ਤਹਿਸੀਲਦਾਰ ਤਾਂ ਹੁਣ ਤਰੱਕੀ ਕਰਕੇ ਮੇਰੇ ਨਾਲ ਹੀ ਪੀ ਸੀ ਐਸ ਅਫਸਰ ਲੱਗਿਆ ਹੋਇਆ। ਮੇਰਾ ਜੀ ਕਰਦਾ ਕਿ ਮੈਂ ਸਾਰੀ ਕਹਾਣੀ ਉਸ ਨੂੰ ਸੁਣਾ ਕੇ ਦੋ ਸੌ ਰੁਪਏ ਵਾਪਸ ਮੋੜਨ ਲਈ ਕਹਾਂ। ਮੇਰੇ ਨਾਨਾ ਜੀ ਕਹਿਣ ਲੱਗੇ, ਉਹ ਇਹਨਾਂ ਗੱਲਾਂ ਵਿੱਚ ਹੁਣ ਕੋਈ ਤੰਤ ਨਹੀਂ, ਤੇਰੇ ਕੋਲ ਕੋਈ ਸਬੂਤ ਨਹੀਂ, ਐਵੇਂ ਬਦਮਗਜ਼ੀ ਕਰਦਾ ਫਿਰੇਂਗਾ। ਬਸ ਤੂੰ ਆਪ ਇਸ ਬਿਮਾਰੀ ਤੋਂ ਬਚ ਕੇ ਰਹੀਂ, ਤੇਰੇ ਲਈ ਇਹੋ ਬੜੀ ਵੱਡੀ ਗੱਲ ਹੈ। ਖੈਰ, ਮੈਂ ਉਸ ਸਾਥੀ ਅਫਸਰ ਨਾਲ ਕੋਈ ਗੱਲ ਨਾ ਕੀਤੀ ਤੇ ਕੋਈ ਦੇਰ ਬਾਅਦ ਉਸਨੇ ਬੜੀ ਆਲੀਸ਼ਾਨ ਕੋਠੀ ਸ਼ਹਿਰ ਦੇ ਮਹੱਤਵਪੂਰਨ ਖਿੱਤੇ ਵਿੱਚ ਪਾਈ। ਉਸਨੇ ਕੋਠੀ ਦੀ ਚੱਠ ਰੱਖੀ ਤੇ ਮੈਨੂੰ ਵੀ ਉੱਥੇ ਬੁਲਾਇਆ। ਜਦੋਂ ਸਾਰੇ ਖਾਣਾ ਖਾ ਕੇ ਵਿਦਾ ਹੋ ਰਹੇ ਸੀ ਤਾਂ ਉਹ ਭੱਦਰ ਪੁਰਸ਼ ਸਭ ਨੂੰ ਹੱਥ ਜੋੜ ਕੇ ਹਲੀਮੀ ਨਾਲ ਸਮਾਗਮ ਵਿੱਚ ਆਉਣ ਲਈ ਧੰਨਵਾਦ ਕਰਨ ਲਈ ਗੇਟ ਤੇ ਖੜ੍ਹਾ ਸੀ। ਹਰ ਇੱਕ ਮਹਿਮਾਨ ਨੂੰ ਜਾਂਦੇ ਨੂੰ ਮਿਲ ਰਿਹਾ ਸੀ। ਜਦੋਂ ਮੈਂ ਵਿਦਾ ਹੋ ਰਿਹਾ ਸੀ ਤਾਂ ਉਸਨੇ ਮੈਨੂੰ ਧੰਨਵਾਦ ਕਰਦੇ ਹੋਏ ਕਿਹਾ ਕਿ ਛੋਟੇ ਵੀਰ, ਅੱਗੇ ਨੂੰ ਵੀ ਆਪਣਾ ਘਰ ਸਮਝ ਕੇ ਆਉਂਦੇ ਰਹਿਣਾ। ਮੈਂ ਜਵਾਬ ਦਿੱਤਾ ਕਿ ਆਉਂਦੇ ਰਹਾਂਗੇ ਬਾਈ ਜੀ, ਸਾਡਾ ਇਸ ਵਿੱਚ ਤਿਲਫੁਲ ਹਿੱਸਾ ਹੈ। ਉਸਨੇ ਅੱਗੋਂ ਕਿਹਾ, ਬਾਈ ਜੀ ਸਾਰੀ ਕੋਠੀ ਹੀ ਆਪ ਦੀ ਹੈ, ਆਪਣਾ ਕੁਝ ਵੰਡਿਆ ਹੋਇਆ। ਪਰ ਮੇਰੀ ਗੱਲ ਉਸਦੇ ਹਿਰਦੇ ਵਿੱਚ ਉਤਰ ਗਈ ਸੀ। ਕੁਝ ਦਿਨਾਂ ਬਾਅਦ ਉਹ ਮੇਰੇ ਦਫ਼ਤਰ ਆਇਆ ਤੇ ਗੱਲਾਂ ਕਰਦੇ ਹੋਏ ਬੋਲਿਆ ਕਿ ਛੋਟੇ ਵੀਰ, ਤੇਰੀ ਉਹ ਗੱਲ ਮੈਨੂੰ ਸਮਝ ਨਹੀਂ ਆਈ ਕਿ ਕੋਠੀ ਵਿੱਚ ਸਾਡਾ ਵੀ ਹਿੱਸਾ ਹੈ। ਉਸ ਦਿਨ ਮੈਥੋਂ ਰਹਿ ਨਹੀਂ ਹੋਇਆ। ਮੈਂ ਕਿਹਾ, ਬਾਈ ਜੀ, ਇਸ ਕੋਠੀ ਦੀ ਚੱਠ ਤੇ ਅਫਸਰ ਹੋਣ ਕਰਕੇ ਸਾਨੂੰ ਬੁਲਾਉਣ ਲਈ ਆਪ ਜੀ ਦਾ ਧੰਨਵਾਦ ਤੇ ਸੋਹਣੀ ਕੋਠੀ ਦੀ ਮੁਬਾਰਕ। ਉਂਝ ਮੇਰੇ ਨਾਨਾ ਜੀ ਦੀ ਆਖੀ ਹੋਈ ਗੱਲ ਮੇਰੇ ਮਨ ਵਿੱਚ ਘੁੰਮ ਰਹੀ ਸੀ ਕਿ ਉਹ ਇੰਨੀ ਪੁਰਾਣੀ ਗੱਲ ਹੁਣ ਨਹੀਂ ਕਰਨੀ ਚਾਹੀਦੀ। ਦੂਸਰੇ ਪਾਸੇ ਹੁਣ ਇਹ ਗੰਢ ਖੋਲ੍ਹਣ ਤੋਂ ਸਿਵਾਏ ਮੈਨੂੰ ਹੋਰ ਕੋਈ ਚਾਰਾ ਨਹੀਂ ਸੀ ਦਿਸਦਾ। ਵੈਸੇ ਵੀ ਮੈਂ ਗੱਲ ਘੁਮਾ ਫਿਰਾ ਕੇ ਟਾਲਣ ਵਿੱਚ ਮਾਹਰ ਨਹੀਂ, ਮੂੰਹ ਆਈ ਗੱਲ ਕਹਿਣ ਤੋਂ ਘੱਟ ਹੀ ਗੁਰੇਜ਼ ਕਰਦਾ ਹਾਂ। ਮੈਂ ਉਸ ਨੂੰ ਸੁਨਾਮ ਵਾਲੀ ਜੇਲ੍ਹ ਦੀ ਕਹਾਣੀ ਦੱਸ ਦਿੱਤੀ। ਉਸ ਕੋਲ ਕੋਈ ਜਵਾਬ ਨਹੀਂ ਸੀ। ਉਸ ਨੇ ਮੈਨੂੰ ਦੋ ਸੌ ਰੁਪਏ ਆਪਣੀ ਜੇਬ ਵਿੱਚੋਂ ਕੱਢ ਕੇ ਫੜਾ ਦਿੱਤੇ। ਇੱਕ ਵਾਰੀ ਤਾਂ ਮੈਂ ਕਹਿਣ ਲੱਗਾ ਕਿ ਇੰਨੇ ਸਾਲਾਂ ਦਾ ਵਿਆਜ, ਪਰ ਮੇਰੇ ਮਨ ਵਿੱਚ ਇੱਕਦਮ ਯਾਦ ਆ ਗਈ ਜਾਂਦੇ ਚੋਰ ਦੀ ਪਾਗੀ ਸੀ। ਮੈਂ ਚੁੱਪ ਕਰਕੇ ਦੋ ਸੌ ਰੁਪਏ ਜੇਬ ਵਿੱਚ ਪਾ ਲਏ। ਆਪਣੇ ਨਾਨਾ ਜੀ ਨੂੰ ਜਦੋਂ ਮੈਂ ਨਾਨਕੇ ਗਿਆ ਤਾਂ ਸਾਰੀ ਕਹਾਣੀ ਹੁੱਬ ਕੇ ਦੱਸੀ। ਉਹਨਾਂ ਨੇ ਮੈਨੂੰ ਹਲਕੀ ਜਿਹੀ ਝਾੜ ਵੀ ਪਾਈ ਤੇ ਮੁਬਾਰਕਬਾਦ ਵੀ ਦਿੱਤੀ ਤੇ ਫਿਰ ਕਿਹਾ, ਮੇਰੀ ਇੱਕ ਗੱਲ ਯਾਦ ਰੱਖੀਂ, ਕਿਤੇ ਆਪ ਵੀ ਨਾ ਇਸ ਗੰਦੀ ਬਿਮਾਰੀ ਵਿੱਚ ਲਿਬੜ ਜਾਈਂ। ਮੈਨੂੰ ਇਸ ਗੱਲ ਦਾ ਮਾਣ ਹੈ ਕਿ ਮੈਂ ਆਪਣੇ ਰੱਬ ਵਰਗੇ ਨਾਨਾ ਜੀ ਦੇ ਬਚਨ ਆਪਣੀ ਸਾਰੀ ਨੌਕਰੀ ਦੌਰਾਨ ਨਿਭਾਏ। ਅਕਾਲ ਪੁਰਖ ਨੇ ਸੁਮੱਤ ਬਖਸ਼ੀ ਤੇ ਸਬਰ ਸੰਤੋਖ ਦਿੱਤਾ, ਨਾਲ ਹੀ ਚੋਰਾਂ ਰਿਸ਼ਵਤਖੋਰਾਂ ਨਾਲ ਦਸਤ ਪੰਜੇ ਲਾਉਣ ਲਈ ਬਲ ਦਿੱਤਾ। ਬਾਕੀ ਅਗਲੇ ਅੰਕ ਵਿੱਚ। ਧੰਨਵਾਦ।